ਨਾ মিডিਏ ਚ ਦੁਸ਼ਾਇਆ ਇਤੋਂ ਜ਼ਿਆਦਾ ਵਰਕਰਾਂ ਚ ਦੁਸ਼ਾਇਆ ਹੈ ਤੇ ਤੁਹਾਡੇ ਦੁਸ਼ਾਇਆ ਤੋਂ ਪਤਾ ਲੱਗਦਾ ਆਮ ਲੋਕਾਂ ਦੀ ਬਹੁਤ ਵੱਡਾ ਦੁਸ਼ਾਇਆ ਹੈ ਸੋ ਮੈਂ ਅੱਜ ਦੇ ਇਸ ਉਮੀਦਵਾਰ ਨਿਮਨਕਰਨ ਪੱਤਰ ਪਰ ਸਮੇ ਜਿਹੜੇ ਸਾਡੇ ਵਰਕਰ ਸਭਾਨ ਆਮ ਲੋਕ ਸਿੰਡੀ ਲੀਡਰ ਸਭਾਨ ਆਏ ਸੀ ਮੈਂ ਪਹਿਲੀ ਗੱਲ ਤੋਂ ਇਹਨਾਂ ਸਭ ਦਾ ਧੰਨਵਾਦ ਕਰਦਾ ਅੱਜ ਅਸੀਂ ਲੋਕਤੰਤਰ ਦਾ ਸਭ ਤੋਂ ਵੱਡਾ ਸੰਕਟ ਭਾਰਤ ਦੇ ਵਿੱਚ ਚੱਲ ਰਿਹਾ ਹੈ ਕਿ ਉਹਨਾਂ ਦਾ ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਦੀ ਹੈ ਕਿ ਸੰਵਿਧਾਨ ਦੇ ਅਧਿਕਾਰਾਂ ਦੀ ਰੱਖਤ ਕੀਤੀ ਜਾਊਗੀ ਔਰ ਇਹ ਜੇ ਜਿਹੜੀ ਮਾਈਕ ਅੱਗੇ ਕਰਦੇ ਇਲੈਕਸ਼ਨ ਹੈ ਹੂੰ ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣਾ ਚਾਹੀਦੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ ਕੁਲਦੀਪ ਢਾਈ ਵਾਲਾ ਵੱਡਾ ਦਾਵਾ ਕਰਦੇ ਨੇ ਕਿ ਨੇ 2 ਲੱਖ ਤੋਂ ਵੀ ਜ਼ਿਆਦਾ ਲੱਖਾਂ ਦੇ ਦਿੱਤਾ ਜਿੱਤ ਕੇ ਜਾਵਾਂਗਾ ਅਮਰਿੰਦਰ ਸਰ ਤੋਂ ਮੇਰਾ ਕਹਿ ਲੈ ਇਹ ਨਜੂਮੀ ਬੁੜਾ ਨਹੀਂ ਕਰਨਾ ਚਾਹੀਦਾ ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਕਿੱਥੇ ਕੀ ਹੈ ਹੁਣ ਜਿਹੜਾ ਬੰਦਾ ਜਿਹੜਾ ਬੰਦਾ ਖੁਆਬ ਵੇਖਦਾ ਹੋਵੇ ਤਾਂ ਕੀ ਹੱਲ ਕੀਤਾ ਜਾ ਸਕਦਾ ਮੇਰੇ ਕੋਲ ਟੋਟਲ ਵੋਟ ਗਿਣਦੇ ਨੇ ਵੀ ਟੋਟਲ ਵੋਟ 2.5 ਲੱਖ ਕਿੰਨੀ ਕ ਉਹਨਾਂ ਨੂੰ ਮਿਲਣੀ ਹੈ ਪਤਾ ਨਹੀਂ 2 ਲੱਖ ਮਿਲਣੀ ਟਰਾਈ ਕਰਦੇ ਹੋ ਕਾਲੀ ਦਲ ਬਹੁਤ ਚੈਲੰਜ ਕਰ ਰਿਹਾ ਇਸ ਵੇਲੇ ਪੰਥਕ ਜਮਾਤ ਹੈ ਮੇਰੇ ਬਿਸਮੇ ਅੱਛਾ ਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜੀ ਬੜਾ ਚੈਲੰਜ ਕਰ ਰਹੇ ਹੋ ਕਹਿੰਦੇ ਕਿ ਅਸੀਂ ਸੀਟਾਂ ਜਿੱਤਣੀ ਹੈ ਦੇਖੋ ਅੱਜ ਤੁਸੀਂ ਆਜ਼ਾਦ ਉਮੀਦਵਾਰ ਨੂੰ ਪੁੱਛ ਲੋਗੇ ਉਹਨੇ ਕਿਹਾ ਮੈਂ ਜਿੱਤ ਰਿਆਂ ਆ ਅਕਾਲੀ ਦਲ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ ਉਹਨੂੰ ਇੱਡੀ ਵੱਡੀ ਮੀਟ ਰੱਖਣੀ ਨਹੀਂ ਚਾਹੀਦੀ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਜੀ ਡਰੈਸ ਨਹੀਂ ਕੀਤੀ ਸਹੀ ਤਰੀਕੇ ਨਾਲ ਕੋਈ ਕਾਰਨ ਹੈ ਅੱਜ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਆ ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ ਔਰ ਪਿੱਛੇ ਕੋਈ ਲੀਡਰਸ਼ਿਪ ਵੀ ਏਡੀ ਵਿਡਿਓ ਨਾ ਕੋਈ ਪਰ ਜਿਸ ਤਰੀਕੇ ਨਾਲ ਚਾਰਲੀ ਨੈਸ਼ਨਲ ਲੀਡਰ ਕਿਹੜੇ ਕਿਹੜੇ ਆ ਰਹੇ ਨੇ ਦੇਖੋ ਕਾਫੀ ਲੀਡਰ ਜਿਹੜੀ ਹੈ ਸਟਾਰਕ ਬੰਦੇ ਮੇਰਾ ਕਹਤੋਂ ਦੋ ਤਿੰਨ ਦਿਨ ਦਾ ਕਸੀਅਨ ਕਲੀਅਰ ਕਰਦੇ ਆ ਕਿ ਆਲਡ ਆਨ ਆਨ ਤੇ ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਤਰਨਜੀਤ ਸਿੰਘ ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ ਉਹਦੋਂ ਕਿਵੇਂ ਇੱਕ ਗੁਰਜੀਤ ਔਲਲਾ ਲੜ ਪਾਏਗਾ ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਨਾ ਪਰ ਮੈਂ ਇੱਕ ਮਿੰਟ ਹਾਂਜੀ ਹਾਂਜੀ ਬੋਲੋ ਸਿੰਘ ਸਿੱਧੂ ਨੇ ਨਜ਼ਰ ਆਏ ਸਰ ਆਏ ਤੇ ਕਿਹਾ ਸੀ ਇੱਕ ਦੋ ਦਿਨ ਵਿੱਚ ਆਉਣਗੇ ਪਰ ਨਹੀਂ ਆਏ ਇਹਦਾ ਸਵਾਲ ਦੇ ਲੈ ਲਓ ਜੀ ਜਿਹੜਾ ਪ੍ਰਚਾਰ ਕਰ ਮੈਂ ਸ਼ੁਭ ਕਾਮਨਾਵਾਂ ਦਿੰਨਾ ਦਿਨਾਂ ਨੂੰ ਅੰਮ੍ਰਿਤਸਰ ਦੀ ਗੰਭੀਰਤਾ ਨੂੰ ਸਮਝੋ ਸੱਚੀ ਸੁੱਚੀ ਰਾਜਨੀਤੀ ਕਰੋ ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ 1 ਤਰੀਕ ਨੂੰ ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਦੇ ਦਾਰਕ ਉਹ ਕਹਿੰਦੇ 300 ਨਾ ਗੋभी ਵੇਚਦਾ ਕਿਉਂਕਿ ਜਦੋਂ ਇੱਕ ਬਹੁਤ ਵੱਡੇ ਲੀਡਰ ਸਹਿਬਾਨ ਢੂਡ ਮਾਰਦੇ ਆ ਤੇ ਉਹਤ ਗੱਲਾਂ ਕਰਦੇ ਆ ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਆ ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਤੁਸੀਂ ਕਿੰਨੀ ਕਦੇ ਵੀ ਇਸ ਵਾਰ ਤੁਸੀਂ 99000 ਦੇ ਕੋਲ ਲੀਡ ਜੀ ਤੁਸੀਂ ਕੱਪ ਖਦੌਮ ਦੇ ਲੋਕ ਤਾਂ ਦੇ ਲੋਕ ਖਦੌਮ ਕਹਿੰਦੇ ਨੇ ਸਾਡੇ ਨਜ਼ਰ ਨਹੀਂ ਆਇਆ ਬੋਲਾ ਸਾਹਿਬ ਪ੍ਰਚਾਰ ਹੈ ਜਿਹੜਾ ਬੰਦੇ ਦੇ ਦੇਣਾ ਅੱਜ ਕਰੇ ਇਹ ਇਹ ਜਿਹੜਾ ਵਿਕਾਸ ਹੈ ਉਹਨਾਂ ਨੂੰ 4 ਤਰੀਕ ਨੂੰ ਨਜ਼ਰ ਆਏਗਾ ਅਡਵਾਂਸ ਤੋਂ ਇਹਨਾਂ ਨੇ ਦਿਖਾਇਆ ਜਾ ਸਕਦਾ ਇਹਦੇ ਮਤਲਬ ਕਹਿ ਰਿਹਾ ਵੀ ਜਿਹੜੀ ਚੀਜ਼ ਕਿਸੇ ਨੂੰ ਸਮਝ ਨਹੀਂ ਆਈ ਉਹਦਾ ਕੀ ਕਰਾਂ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ ਉਹ ਇੱਕ ਬਹੁਤ ਵੱਡੇ ਅਹੁਦੇ ਤੋਂ ਆ ਕੇ ਜੁੜੀ ਕੀਤੀ ਹੈ ਉਹਨਾਂ ਕੋਈ ਦੀਆਂ ਮੁਸ਼ਕਿਲਾਂ ਦਾ ਪਤਾ ਨਹੀਂ ਹੈਗਾ ਉਹ ਤਾਂ ਕੋਈ ਪਰ ਅਮਰੀਕਾ ਅਮਰੀਕਾ ਨੂੰ ਸਭ ਤੋਂ ਉਪੋਕ ਹੋ ਕੇ ਤੁਹਾਡੇ ਘਰ ਦੇ ਬਾਹਰ ਜਾਂਦੇ ਨਾਲਾ ਵੇਖਣ ਵਾਸਤੇ ਉਹ ਮੇਰੇ ਕੋਲ ਆ ਕੇ ਮੇਰੇ ਨਾਲ ਸਾਹਿਬ ਪਹਿਲਾਂ ਜੀ ਆਇਆਂ ਨੂੰ ਲੋਕਾਂ ਨੇ ਲੋਕਾਂ ਨੇ ਉਹਨਾਂ ਨੂੰ ਘੇਰਿਆ ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੇਟਾ ਵਿੱਚ ਤੁਹਾਡੀ ਸਰਕਾਰ ਨੂੰ ਕਹਿੰਦੇ ਜੀ ਕੋਈ ਵਿਆਪਨ ਦਿੰਦੇ ਨਾਲ ਆਪਣੇ ਸਾਡੇ ਬਾਹਰ ਦੇ ਨਾਲਾ ਬੰਦ ਕਰ ਸਕੀਏ ਹੋਰ ਕੀ ਇੱਕ ਗੱਲ ਮੇਰੀ ਇੱਕੀ ਬੇਨਤੀ ਹੈ ਇਹ ਨਾਲੇ ਤੇ ਬੰਦ ਹੋ ਜਾਣਾ 4 2 2024 ਦਾ ਵਿੱਚੋਂ ਪ੍ਰੋਜੈਕਟ ਬਣ ਕੇ ਡੀਸੀ ਸਾਹਿਬ ਤੋਂ ਗਿਆ ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ ਇਹ ਨਾਲੇ ਤੇ ਬੰਦ ਹੋ ਜਾਣੇ ਆ ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ ਉਹ ਤਾਂ ਸੋਚੋ ਉਹਦਾ ਪ੍ਰਬੰਧ ਇੱਕ ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ ਆਪਣੇ ਅੰਦਰ ਜਿਹੜੇ ਵੱਖ-ਤੇ ਗੰਦੇ ਨਾਲੇ ਆ ਚਾਹੇ ਉਹ ਚ ਲਾਡ ਨਾਡਰ ਹੈ ਚਾਹੇ ਡਰੱਗ ਦੀ ਸਮੱਸਿਆ ਹੈ ਚਾਹੇ ਉਹ ਚ ਭ੍ਰਿਸ਼ਟਾਚਾਰ ਹੈ ਚਾਹੇ ਉਹਦੇ ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ ਇਹ ਜਿਹੜੇ ਅੰਦਰ ਗੰਦੇ ਵਾਲੇ ਨਗਦੇ ਨਾਲੇ ਵਗਦੇ ਆ ਨਾ ਉਹਨਾਂ ਬਾਰੇ ਤੁਸੀਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਡੇ ਮੱਦੇ ਜੀ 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 ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਦੋਨੋਂ ਜਿਹੜੇ ਉਮੀਦਵਾਰ ਨੇ ਇੱਕ ਮੌਜੂਦਾ ਮੰਤਰੀ ਨੇ ਇੱਕ ਸਾਬਕਾ ਮੰਤਰੀ ਨੇ ਜੀ ਉਹ ਦਿਲ ਤੇ ਹੱਥ ਰੱਖ ਕੇ ਸਾਰੇ মিডিਆ ਸਾਹਮਣੇ ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ ਇੱਕ ਸਾਲ ਇਹ ਦੋ ਦਸਾਹਰੇ ਨੇ ਇੱਕ ਦੋ ਸਾਲ ਹੋ ਗਏ ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣ ਜਿਹੜੀਆਂ ਵਿਧਾਨ ਸਭਾ ਚ ਉਹਨਾਂ ਨੇ ਅੰਮ੍ਰਿਤਸਰ ਦੀ ਕੋਈ ਮੁਸ਼ਕਿਲਾਂ ਰੱਖੀ ਹੋਵੇ ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਇੱਕ ਸੁੱਚੇ ਨੂੰ ਗਏ ਸੁੱਚੇ ਨੂੰ ਆਗੇ ਪ੍ਰਿਸ਼ਤਾਜਰ ਕਰ ਲਿਆ ਗੁੰਡਾਗਰਦੀ ਕਰ ਲਈ ਇਧਰ ਉਧਰ ਦੀਆਂ ਗੱਲਾਂ ਕਰਨੀਆਂ ਇਹ ਤਾਂ ਨਾ ਲੋਕਾਂ ਦੇ ਮਸਲੇ ਨਹੀਂ ਹੱਲ ਲੋਣੇ ਜਿਹੜੀ ਪੰਚਾਇਤ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਚ ਮੇਰਾ ਚੈਲੰਜ ਹੈ ਨਾਲ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ ਉਹ ਅੰਮ੍ਰਿਤਸਰ ਤੋਂ ਮਾਫੀ ਮੰਗਣ ਸੈਂਟਰ ਯੂਨੀਵਰਸਿਟੀ ਔਰ ਏਮਜ਼ ਜਿਹੜਾ ਵਾ ਔਰ ਵਰਲਡ ਕਲਾਸ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਜੈਕਟ ਜਿਹੜੇ ਡਾਕਟਰ ਮਨਮੋਨ ਸਿੰਘ ਨੇ ਦਿੱਤੇ ਸੀ ਅੰਮ੍ਰਿਤਸਰ ਤੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਇਹਨਾਂ ਨੇ ਭ੍ਰਸ਼ਟਾਚਾਰ ਕਰਨ ਵਾਸਤੇ ਇਹਨਾਂ ਨੇ ਗੁੱਡਾਂ ਕਰਦੀ ਦਾ ਲਾਇਸੈਂਸ ਅਕਾਲੀ ਬੀਜੇਪੀ ਸਰਕਾਰ ਤੋਂ ਲਿਆ ਤੇ ਸਾਨੂੰ 10000 ਕਰੋੜ ਦਾ ਅਮਰਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ ਇਹਨਾਂ ਕੋ ਦੋਹਾਂ ਸਵਾਲਾਂ ਦੇ ਜਵਾਬ ਦਿਓ ਬਾਕੀ ਗੱਲ ਅੱਗੇ ਕੂੜੇ ਦਾ ਡੰਬਲ ਝੱਲ ਰਹੇ ਹੈ ਕੂੜੇ ਦਾ ਲੋਕ ਕੇਂਦਰ ਪ੍ਰੋਜੈਕਟ ਆਇਆ ਵੱਡਾ ਪਰ ਪ੍ਰੋਜੈਕਟ ਨੂੰ 10 ਸਾਲ 10 ਸਾਲ 10 ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਹੈ ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ ਇਸ ਸਟੇਟ ਸਬਜੈਕਟ ਨੇ ਇਹ ਲੋਕਲ ਬਾਡੀ ਦੇ ਸਬਜੈਕਟ ਨੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਲੋਕਲ ਬਾਡੀ ਦੇ ਸਬਜੈਕਟ ਨੇ ਉਸੇ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ ਕੋਈ 1000 2000 ਕਰੋੜ ਦਾ ਜਿਹੜਾ ਤੁਹਾਨੂੰ ਪੈਸੇ ਨਹੀਂ ਮਿਲੇ ਮੇਰਾ ਕੰਮ ਹੈ ਜੀ ਤਾਂ ਰੀਕੋਪ੍ਰੇਟਸੀ ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਨਹੀਂ ਪ੍ਰੋਜੈਕਟ ਬਣ ਗਿਆ ਐਪੀ ਸਾਹਿਬ ਪੈਸੇ ਅਰੇਂਜ ਕਰਕੇ ਦਿਓ ਮੈਂ 60 ਕਰੋੜ ਰੁਪਇਆ ਇੱਕ ਮਹੀਨੇ ਚ ਅਰੇਂਜ ਕਰਕੇ ਦਿੱਤਾ ਇਹ ਜਦੋਂ ਮੇਰੇ ਕੋ ਆਉਣ ਆਉਂਦੇ ਇਹਨਾਂ ਦੇ